ਅੱਜ ਆਪਣਾ ਸਾਰਿਆਂ ਦਾ ਇਕੱਠੇ ਹੋਣ ਦਾ ਜਿਹੜਾ ਮਕਸਦ ਹੈ ਮੇਰੇ ਤੋਂ ਪਹਿਲਾਂ ਵੀ ਦੱਸਿਆ ਗਿਆ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਕਿ 2 ਦਸੰਬਰ ਨੂੰ ਸ਼੍ਰੀ ਕਾਲਤਕ ਸਾਹਿਬ ਤੋਂ ਜੋ ਭਰਤੀ ਕਮੇਟੀ ਬਣਾਈ ਗਈ ਸੀ ਸੱਤ ਮੈਂਬਰ ਸੀਗੇ ਦੋ ਸਤੀਫਾ ਦੇ ਗਏ ਤੇ ਪੰਜਾਂ ਨੂੰ ਹਦੇਸ਼ ਹੋਇਆ ਸਾਨੂੰ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੁੱਲਰ ਸਰਜੀਤੀ ਦੇ ਲਈ ਭਰਤੀ ਦਾ ਕੰਮ ਆਰੰਭ ਕਰੋ ਤੇ ਅਸੀਂ ਸ਼੍ਰੀ ਕਾਲਤਕ ਸਾਹਿਬ ਤੇ ਅਰਦਾਸ ਬੇਨਤੀ ਕਰਨ ਪ੍ਰੰਤ ਇਹ ਕਾਰਨ ਜਿਹੜੀ ਸੇਵਾ ਸਾਨੂੰ ਲੱਗੀ ਅਸੀਂ ਸ਼ੁਰੂ ਕੀਤੀ ਆ ਅਤੇ ਸਮੁੱਚੇ ਪੰਜਾਬ ਦੇ ਵਿੱਚੋਂ ਹਰ ਹਲਕੇ ਦੇ ਵਿੱਚੋਂ ਹਰ ਜ਼ਿਲ੍ਹੇ ਦੇ ਵਿੱਚੋਂ ਬਹੁਤ ਵੱਡਾ ਸੰਗਤ ਦਾ ਜਿਹੜਾ ਸਹਿਯੋਗ ਮਿਲ ਰਿਹਾ ਕਿਉਂਕਿ ਸ਼ਰੋਮਣੀ ਅਕਾਲੀ ਦਲ ਸਾਡੀ ਪੱਥ ਦੀ ਨੁਮਾਇੰਦਗੀ ਜੱਥੇਬੰਦੀ ਆ 1920 ਦੇ ਵਿੱਚ ਸ਼੍ਰੀ ਗੁਰਤਾਖਸਰਬ ਤੋਂ ਇਹ ਸੰਸਥਾ ਹੋਣ ਦੇ ਵਿੱਚ ਆਈ ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਲਈ ਅਤੇ ਸਿੱਖਾਂ ਦੇ ਮਸਲਿਆਂ ਦੀ ਰਾਖੀ ਕਰਨ ਦੇ ਲਈ ਸਾਡੇ ਵਡੇਰਿਆਂ ਨੇ ਸਾਡੇ ਬਜ਼ੁਰਗਾਂ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਰਹੇ ਪ੍ਰਧਾਨ ਰਹੇ ਉਹਨਾਂ ਨੇ ਬੜਾ ਲੰਮਾ ਸਮਾਂ ਨਿਸਵਾਰ ਤੇ ਨਿਸ਼ਕਾਮ ਸੇਵਾ ਇਸ ਪਾਰਟੀ ਦੀ ਕੀਤੀ ਅਤੇ ਪੰਜਾਬ ਤੇ ਪੰਥ ਦੇ ਮਸਲਿਆਂ ਲਈ ਬੜੀਆਂ ਵੱਡੀਆਂ ਲੜਾਈਆਂ ਲੜੀਆਂ ਚਾਹੇ ਉਹਨਾਂ ਨੂੰ ਮੋਰਚੇ ਲਾਉਣੇ ਪਏ ਗ੍ਰਿਫਤਾਰੀਆਂ ਦੇਣੀਆਂ ਪਈਆਂ ਸੋ ਹਰ ਤਰ੍ਹਾਂ ਦੀਆਂ ਲੜਾਈਆਂ ਲੜੀਆਂ ਤੇ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਪੱਧਰ ਦੀ ਗਵਾਹੀ ਕੀਤੀ ਅਤੇ ਲੋਕਾਂ ਦਾ ਖਾਸ ਤੌਰ ਤੇ ਸਿੱਖ ਕੌਮ ਦਾ ਭਰੋਸਾ ਜਿਹੜਾ ਇਸ ਸੰਸਥਾ ਤੇ ਹਮੇਸ਼ਾ ਕਾਇਮ ਰਿਹਾ ਲੇਕਿਨ ਪਿਛਲੇ ਤਕਰੀਬਨ 10 ਸਾਲਾਂ ਤੋਂ ਸਿੱਖ ਸੰਗਤ ਖਾਸ ਤੌਰ ਤੇ ਅਤੇ ਪੰਜਾਬੀ ਇਸ ਪਾਰਟੀ ਤੋਂ ਜਾਂ ਇਸ ਪਾਰਟੀ ਦੇ ਆਗੂਆਂ ਤੋਂ ਨਰਾਜ਼ ਚਲੇ ਆ ਰਹੇ ਨੇ ਕਾਰਨ ਕੀ ਨੇ ਕਿ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਗਲਤੀਆਂ ਹੋਈਆਂ ਖਾਸ ਤੌਰ ਤੇ ਸ਼ਰੋਮਣੀ ਅਕਾਦਮਿਕ ਸਰਕਾਰ ਮੌਕੇ ਚਾਹੇ ਸਹਿਬ ਸ਼੍ਰੀ ਗੁਰਨਤ ਸਾਹਿਬ ਜੀ ਦੀ ਬੇਅਦਬੀ ਹੋਈ ਚਾਹੇ ਸਰਸਾ ਡੇਰੇ ਵਾਲੇ ਨੂੰ ਮਾਫੀ ਦਿੱਤੀ ਗਈ ਚਾਹੇ ਸੁਮੇ ਸਿੰਘ ਸੈਣੀ ਨੂੰ ਡੀਜੀਪੀ ਲਾਇਆ ਗਿਆ ਜਿਨੇ ਬਾੜੇ ਦੌਰ ਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਦੇ ਸ਼ਰੀਆਮ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਦਾ ਕਤਲੇਆਮ ਕੀਤਾ ਸੋ ਇਸ ਤਰ੍ਹਾਂ ਦੀਆਂ ਵੱਡੀਆਂ ਗਲਤੀਆਂ ਜਿਹੜੀਆਂ ਹੋਈਆਂ ਜਿਸ ਕਰਕੇ ਸਮੁੱਚੀ ਸਿੱਖ ਸੰਗਤ ਪੰਜਾਬੀ ਇਸ ਪਾਰਟੀ ਤੋਂ ਦੂਰ ਹੋਏ ਲੇਕਿਨ 2 ਦਸੰਬਰ ਨੂੰ ਲੀਡਰਸ਼ਿਪ ਨੇ ਕਾਲ ਤੱਕ ਸਾਹਬ ਤੇ ਪੇਸ਼ ਹੋ ਕੇ ਸਾਰੀਆਂ ਗਲਤੀਆਂ ਮੰਨੀਆਂ ਸਜ਼ਾ ਵੀ ਭੁਗਤ ਲਈ ਲੇਕਿਨ ਉਸ ਤੋਂ ਬਾਅਦ ਫੇਰ ਵੱਡੀਆਂ ਗਲਤੀਆਂ ਫੇਰ ਹੋਈਆਂ ਕਮੇਟੀ ਜਿਹੜੀ ਬੜਾਈ ਗਈ ਸੀ ਉਸ ਨੂੰ ਪ੍ਰਵਾਨ ਨਹੀਂ ਕੀਤਾ ਗਿਆ ਅਤੇ ਤਿੰਨ ਤਿੰਨ ਸਿੰਘ ਸਹਿਬਾਨ ਜਿਹਦੇ ਵਿੱਚ ਗਿਆਨੀ ਹਰਪੀ ਸਿੰਘ ਜੀ ਬੈਠੇ ਨੇ ਜਿ세ਰ ਗਿਆਨੀ ਰਵੀਰ ਸਿੰਘ ਜੀ ਜਥੇਰਗਰ ਕਨੇ ਸੁਲਤਾਨ ਸਿੰਘ ਜੀ ਤਿੰਨ ਜਥੇਰ ਸਹਿਬਾਨ ਨੂੰ ਤੱਕੇ ਨਾਲ ਹਟਾ ਦਿੱਤਾ ਗਿਆ ਜਿਸ ਕਰਕੇ ਸਮੁੱਚੀ ਸੇ ਕੌਮ ਦੇ ਵਿੱਚ ਫੇਰ ਇੱਕ ਬਹੁਤ ਵੱਡਾ ਰੋਸ ਜਿਹੜਾ ਇਸ ਲੀਡਰਸ਼ਿਪ ਦੇ ਖਿਲਾਫ ਫੇਰ ਜਾਗਿਆ ਸੋ ਕਹਿਣ ਤੋਂ ਭਾਵ ਕਿ ਇੱਕ ਮੌਕਾ ਸੀ 2 ਦਸੰਬਰ ਨੂੰ ਸਮੁੱਚੀ ਲੀਡਰਸ਼ਿਪ ਨੂੰ ਅਤੇ ਸਾਰੇ ਵਰਕਰਾਂ ਨੂੰ ਅਤੇ ਸਾਰੇ ਹੀ ਪੰਥ ਦਰਦੀਆਂ ਨੂੰ ਇੱਕ ਜੁਟ ਕਰਨ ਦਾ ਜਿਹੜਾ ਸ਼ਰਮਣੀਆ ਕਾਰਜਦਲ ਦੇ ਆਗੂਆਂ ਵੱਲੋਂ ਉਹ ਮੌਕਾ ਸੰਭਾਲਿਆ ਨਹੀਂ ਗਿਆ ਅਤੇ ਅੱਜ ਫੇਰ ਉਹ ਸ਼੍ਰੀ ਕਾਹਤਖਸਾਬ ਦੇ ਹੁਕਮਾਂ ਤੋਂ ਬਾਗੀ ਨੇ ਉਹਨਾਂ ਤੋਂ ਭਗੋੜੇ ਨੇ ਲੇਕਿਨ ਅੱਜ ਜਿਹੜੀ ਭਰਤੀ ਕਮੇਟੀ ਆ ਸਾਡੀ ਜਿਹੜੀ ਸੇਵਾ ਲੱਗੀ ਆ ਸਾਡੀ ਸੇਵਾ ਲੱਗੀ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦੀ ਕਿ ਅਸੀਂ ਸਾਰੇ ਹੀ ਵਰਕਰਾਂ ਨੂੰ ਇੱਕ ਜੁਟ ਕਰੀਏ ਸਾਰਿਆਂ ਨੂੰ ਲਾਬੰਦ ਕਰੀਏ ਜੋ ਹੁਕਮਨਾਮਾ ਜਾਰੀ ਹੋਇਆ ਵੀ ਉਹਦੇ ਵਿੱਚ ਸਾਰੇ ਚੁੱਲ੍ਹੇ ਬੰਦ ਕਰਕੇ ਇੱਕ ਜਗ੍ਹਾ ਸਾਰਿਆਂ ਨੂੰ ਇਕੱਠਾ ਕੀਤਾ ਜਾਵੇ ਤਾਂ ਜੋ ਸ਼ਰੋਮਣੀ ਅਕਾਲੀ ਦਲ ਮੋੜਾ ਪੰਥ ਅਤੇ ਪੰਜਾਬ ਦੀ ਸਹੀ ਢੰਗ ਦੇ ਨਾਲ ਅਗਵਾਈ ਕਰ ਸਕੇ ਸੋ ਛੇਵੇਂ ਪਾਤਸ਼ਾਹ ਬੀਬੀ ਪ੍ਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਨ੍ਹਾਂ ਦੇ ਉਸ ਪੁੱਤਰ ਸਾਨ ਤੋਂ ਇਹ ਸਾਨੂੰ ਸੇਵਾ ਲੱਗੀ ਆ ਗੁਰੂ ਸਾਹਿਬ ਮਿਹਰ ਕਰਨ ਕਿ ਅਸੀਂ ਪੂਰੀ ਤਨਦੇਹੀ ਦੇ ਨਾਲ ਪੂਰੀ ਇਮਾਨਦਾਰੀ ਦੇ ਨਾਲ ਆਪਣੀ ਇਹ ਸੇਵਾ ਨੂੰ ਨਿਸਵਾਰਥ ਅਤੇ ਨਿਸ਼ਕਾਮ ਹੋ ਕੇ ਇਸ ਨੂੰ ਅਸੀਂ ਦੇਪਰੇ ਚਾੜ ਸਕੀਏ ਅਤੇ ਦੁਬਾਰਾ ਫਿਰ ਸਮੁੱਚੇ ਪੰਥ ਦਾ ਇੱਕਾ ਹੋ ਸਕੇ ਅਤੇ ਇਸ ਸੰਸਥਾ ਸਹੀ ਢੰਗ ਦੇ ਨਾਲ ਪੰਜਾਬ ਅਤੇ ਕੌਮ ਦੀ ਗਵਾਹੀ ਕਰ ਸਕੇ ਕਿਉਂਕਿ ਦਿੱਲੀ ਤੋਂ ਚੱਲਣ ਵਾਲੀਆਂ ਜਿੰਨੀਆਂ ਵੀ ਪਾਰਟੀਆਂ ਨੇ ਆਪਾਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਵੀ ਜੋ ਸਾਡੇ ਨਾਲ ਤੱਕੇਸ਼ਾਹੀਆਂ ਹੋਈਆਂ ਸਭ ਤੋਂ ਵੱਧ ਤੱਕੇਸ਼ਾਹੀਆਂ ਕਾਂਗਰਸ 'ਚ ਮਾਤਨੇ ਕੀਤੀਆਂ ਚਾਹੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਸ਼੍ਰੀ ਕਾਲ ਤਕਸਬ ਨੂੰ ਢਾਈ ਟੇਰੀ ਕੀਤਾ ਗਿਆ 84 ਦੇ ਵਿੱਚ ਕਿਉਂਕਿ ਆ ਜਿਹੜੇ ਆ ਦਿਨ ਸ਼ੁਰੂ ਹੋਣ ਜਾ ਰਹੇ ਨੇ ਕੱਲੂ ਘਰਾਂ ਜਿਹੜਾ ਹਫਤਾ ਬਣਾਇਆ ਜਾ ਰਿਹਾ ਸੋ ਹਜ਼ਾਰਾਂ ਹੀ ਸਾਡੇ ਜਿਹੜੇ ਸਿੱਖ ਨੌਜਵਾਨ ਬੀਬੀਆਂ ਬੱਚੇ ਬਜ਼ੁਰਗ ਸਾਡੇ ਜਿਹੜੇ ਸ਼ਹੀਦ ਕੀਤੇ ਗਏ ਸੋ ਉਸ ਨੂੰ ਕਦੇ ਸਿੱਖ ਭੁਲਾ ਨਹੀਂ ਸਕਦੇ 84 ਦੇ ਵਿੱਚ ਜੋ ਕਤਲੇਆਮ ਹੋਇਆ ਦੂਜੇ ਸੂਬਿਆਂ ਦੇ ਵਿੱਚ ਦਿੱਲੀ ਸਮੇਤ ਉਸ ਸਮੇਂ ਦੀ ਸਰਕਾਰ ਨੇ ਕਰਾਇਆ ਉਹਦੇ ਲਈ ਕਦੇ ਵੀ ਕਾਂਗਰਸ ਨੂੰ ਕਦੇ ਮਾਫ ਨਹੀਂ ਕੀਤਾ ਜਾ ਸਕਦਾ ਸੋ ਵੱਟੀਆਂ ਜਾਤੀਆਂ ਸਾਡੇ ਨਾਲ ਕਾਂਗਰਸ ਜਮਾਤ ਨੇ ਕੀਤੀਆਂ ਸਾਡਾ ਚੰਡੀਗੜ੍ਹ ਜਿਹੜਾ ਜਿੱਤੇ ਪੰਜਾਬ ਦਾ ਹੱਕ ਸੀ ਉਹ ਨਹੀਂ ਦਿੱਤਾ ਸਾਡੇ ਪਾਣੀ ਜਿਹੜੇ ਖੋਏ ਗਏ ਪੰਜਾਬ ਤੇ ਖੋਕੇ ਦੂਜੇ ਸੂਬਿਆਂ ਦਿੱਤੇ ਗਏ ਸਿੱਧੇ ਤੌਰ ਤੇ ਕਾਂਗਰਸ ਦੀਆਂ ਪੰਜਾਬ ਤੇ ਕੇਂਦਰ ਦੀਆਂ ਸਰਕਾਰਾਂ ਜਿਹੜੀਆਂ ਜ਼ਿੰਮੇਵਾਰ ਰਹੀਆਂ ਪਿਛਲੇ ਲੰਬਾ ਸਮਾਂ ਸਾਡੀ ਭਾਜਪਾ ਨਾਲ ਸਾਡਾ ਗੱਠ ਜੋੜ ਰਿਹਾ ਲੇਕਿਨ ਉਹ ਵੀ ਭਾਜਪਾ ਵੀ ਸਾਡੀਆਂ ਜਿਹੜੀਆਂ ਮੰਗਾਂ ਸੀ ਜਾਂ ਸਾਡੇ ਮਸਲੇ ਸੀ ਉਹ ਹੱਲ ਨਹੀਂ ਕਰ ਸਕੀ ਉਹਦੇ ਨਾਲ ਹੀ ਜੇ ਗੱਲ ਕਰੀਏ ਅੱਜ ਜਿਹੜੀ ਸਰਕਾਰ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੋਕਾਂ ਨੇ 92 ਸੀਟਾਂ ਦਿੱਤੀਆਂ ਤੇ ਲੋਕਾਂ ਨੂੰ ਆਸ ਸੀ ਕਿ ਬਹੁਤ ਵੱਡਾ ਬਦਲਾਅ ਲੱਕੇ ਆਉਣਗੇ ਲੇਕਿਨ ਅੱਜ ਜੋ ਪੰਜਾਬ ਦੇ ਹਾਲਾਤ ਨੇ ਤੁਹਾਡੇ ਸਾਹਮਣੇ ਨੇ ਅੱਜ ਹਰ ਵਰਗ ਪ੍ਰਸਤਾਰਿਆ ਸਰਕਾਰ ਨੂੰ ਵੋਟਾਂ ਪਾ ਕੇ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਗਈ ਕਿ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਤੱਕੇ ਨਾਲ ਕੋਇਰ ਕੀਤੀਆਂ ਜਾ ਰਹੀਆਂ ਨੇ ਮੇਰੇ ਹਲਕੇ ਦੇ ਵਿੱਚ ਲੁਧਿਆਣੇ ਦੇ ਵਿੱਚ 24000 ਕਿਲਾ ਯਾਰ ਇਹ ਪਜਾਉ ਜ਼ਮੀਨ ਝੋਟੇ ਦਾ ਸਿਰ ਜਿਹੜੀ ਜ਼ਮੀਨ ਆ ਜਿਹੜੀ ਤੱਕੇ ਨਾਲ ਸਰਕਾਰ ਕਵਾਇਰ ਕਰਨ ਜਾ ਰਹੀ ਆ ਉਥੇ ਅਰਬਨ ਸਟੇਟ ਕਹਿੰਦੇ ਬਣਾਉਣੀ ਆ ਸੋ ਕਹਿਣ ਤੋਂ ਭਾਵ ਕਿ ਅੱਜ ਬਹੁਤ ਸਾਰੇ ਪਿੰਡਾਂ ਦਾ ਉਜਾੜਾ ਹੋਣ ਜਾ ਰਿਹਾ ਸੋ ਦੇ ਲਈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਹਮੇਸ਼ਾ ਹੀ ਪੰਥ ਤੇ ਕਿਸਾਨੀ ਦੇ ਨਾਲ ਮਜ਼ਦੂਰਾਂ ਨਾਲ ਖੜਨ ਵੜੀ ਪਾਰਟੀ ਰਹੀ ਆ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਤਿੰਨ ਕਾਣੇ ਕਾਨੂੰਨ ਆਏ ਉਹ ਸਮੇਂ ਵੀ ਬਿਸ਼ੱਕ ਸਾਡੀ ਪਾਰਟੀ ਦਾ ਸਟੈਂਡ ਪਹਿਲਾਂ ਉਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਸੀ ਲੇਕਿਨ ਉਹ ਸਮੇਂ ਵੀ ਕਿਸਾਨ ਹੋਣ ਦੇ ਨਾਤੇ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆਦਾ ਨਾਰਾ ਮਾਰਿਆ ਅਤੇ ਜੋ ਅੰਦੋਲਨ ਚੱਲਿਆ ਉਹਦੇ ਵਿੱਚ ਡਟ ਕੇ ਕਿਸਾਨਾਂ ਦਾ ਸਾਥ ਦਿੱਤਾ ਜਿੱਥੇ ਵੀ ਪੰਥਕ ਮਸਲੇ ਆਏ ਉੱਥੇ ਵੀ ਪੰਥ ਦੇ ਨਾਲ ਡਟ ਕੇ ਖੜੇ ਆ ਤੇ ਅੱਜ ਵੀ ਜਿਹੜੀਆਂ ਇਹ ਧੱਕੇ ਨਾਲ ਜ਼ਮੀਨਾਂ ਐਕੁਆਇਰ ਕੀਤੀਆਂ ਜਾ ਰਹੀਆਂ ਉਹਦੇ ਲਈ ਵੀ ਅਸੀਂ ਡਟ ਕੇ ਕਿਸਾਨਾਂ ਦਾ ਸਾਥ ਦੇਵਾਂਗੇ ਚਾਹੇ ਨਿੱਜੀ ਤੌਰ ਤੇ ਸਾਡੇ ਕਾਰੋਬਾਰ ਚਾਹੇ ਸਾਡੇ ਆ ਜੋ ਵੀ ਨੁਕਸਾਨ ਹੈਗਾ ਉਹ ਅਸੀਂ ਹਰ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਉਹ ਅਸੀਂ ਹੁਕਤਾਂ ਨੂੰ ਤਿਆਰ ਆ ਅਤੇ ਡਟ ਕੇ ਅਸੀਂ ਕਿਸਾਨਾਂ ਦੇ ਨਾਲ ਇਸ ਧੱਕੇਸ਼ਾਹੀ ਦੇ ਵਿਰੁੱਧ ਅਸੀਂ ਡਟ ਕੇ ਕਿਸਾਨਾਂ ਦਾ ਸਾਥ ਦਵਾਂਗੇ ਸੋ ਇਸ ਲਈ ਤੁਸੀਂ ਸਾਰੇ ਹੀ ਅੱਜ ਇੱਥੇ ਪਹੁੰਚੇ ਹੋ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਤੁਹਾਡਾ ਮੈਂ ਫਿਰ ਧੰਨਵਾਦ ਕਰਦਾ ਕਿਉਂਕਿ ਇਹ ਇਲਾਕਾ ਜਿਹੜਾ ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਕੈਪਟਨ ਕਮਲਜੀਤ ਸਿੰਘ ਜੀ ਜੋ ਸ਼ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਆਗੂ ਰਹੇ ਨੇ ਅਤੇ ਬਹੁਤ ਵੱਡੀ ਉਹਨਾਂ ਦੀ ਦੇਣ ਆ ਪੰਜਾਬ ਨੂੰ ਅਤੇ ਖਾਸ ਤੌਰ ਤੇ ਇਸ ਇਲਾਕੇ ਨੂੰ ਉਹਨਾਂ ਨੇ ਬੜੀ ਮਿਹਨਤ ਕਰਕੇ ਜੋ ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਕਿ ਇਲਾਕਾ ਪਹਿਲਾਂ ਕਾਂਗਰਸ ਦਾ ਚੱਲਦਾ ਸੀ ਲੇਕਿਨ ਇਸ ਇਲਾਕੇ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਥ ਨਾਲ ਜੋੜਿਆ ਅਤੇ ਇਸ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਨੇ ਵਿਕਾਸ ਦੇ ਕੰਮ ਕਰਵਾਏ ਕੱਲ ਹੀ ਬਹੁਤ ਵੱਡਾ ਘਟਾ ਜਿਹੜਾ ਪੰਥ ਨੂੰ ਪਿਆ ਸਤਿ ਸ਼ੁਕਦੇਵ ਸਿੰਘ ਢੀਂਡਾ ਸਾਹਿਬ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਆਗੂ ਸਨ ਸਾਨੂੰ ਉਹ اچانک ਵਿਛੇੜਾ ਪਛੋੜਾ ਦੇ ਗਏ ਉਹਨਾਂ ਦਾ ਵੀ ਪੰਜਾਬ ਦੀ ਤਰੱਕੀ ਦੇ ਵਿੱਚ ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਸੋ ਜਿਹੜਾ ਉਹਨਾਂ ਦਾ ਜਾਣ ਦਾ ਘਾਟਾ ਉਹ ਵੀ ਕਦੇ ਪੰਥ ਨੂੰ ਪੰਜਾਬ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਘਾਟਾ ਕਦੇ ਜਿਹੜਾ ਪਿਆ ਪੂਰਾ ਨਹੀਂ ਹੋ ਸਕਦਾ। ਇਸ ਲਈ ਮੈਂ ਤੁਹਾਨੂੰ ਹੀ ਅਪੀਲ ਕਰਨ ਲਈ ਆਇਆ ਕਿ ਜਿਹੜੀ ਭਰਤੀ ਚੱਲ ਰਹੀ ਆ ਬੜੀ ਪਾਰਦਰਸ਼ੀ ਘੰਤੇ ਨਾਲ ਜੋ ਸਾਨੂੰ ਹੁਕਮਨਾਮਾ ਜਿਹੜਾ ਜਾਰੀ ਹੋਇਆ ਉਹਦੇ ਵਿੱਚ ਵੀ ਲਿਖਿਆ ਕਿ ਆਧਾਰ ਕਾਰਡ ਦੇ ਨਾਲ ਅਤੇ ਹਰੇਕ ਮੈਂਬਰ ਦਾ ਟੈਲੀਫੋਨ ਨੰਬਰ ਪਰਿਵਾਰ ਦੇ ਮੁਖੀ ਦਾ ਜੇ ਪੰਜ ਮੈਂਬਰ ਨੇ ਤਾਂ ਮੁਖੀ ਦਾ ਨੰਬਰ ਸਾਰਿਆਂ ਦੇ ਉਹੀ ਟੈਲੀਫੋਨ ਨੰਬਰ ਤੁਸੀਂ ਲਿਖ ਸਕਦੇ ਹੋ ਤੇ ਹਰੇਕ ਦਾ ਆਧਾਰ ਕਾਰਡ ਨੰਬਰ ਪਾਰਦਰਸ਼ੀ ਭਰਤੀ ਆਪਾਂ ਕਰਨੀ ਆ ਤਾਂ ਜੋ ਵੱਧ ਵੱਧ ਲੋਕਾਂ ਨੂੰ ਅਸੀਂ ਸੰਗਤ ਰੋਸ਼ੀ ਨਾਲ ਜੋੜ ਸਕੀਏ ਇਹਦੇ ਵਿੱਚ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਕੋਈ ਵਿਅਕਤੀ ਆ ਹਿੰਦੂ, ਮੁਸਲਮ, ਸਿੱਖ, ਈਸਾਈ ਕਿਉਂਕਿ ਇਹ ਭਰਤੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸੋ ਕੋਈ ਵੀ ਵਿਅਕਤੀ ਹੈ ਜਿਹੜਾ ਇਹਦਾ ਮੈਂਬਰ ਬਣ ਸਕਦਾ ਉਸ ਦੀ ਉਮਰ ਹੈ ਜਿਹੜੀ 18 ਸਾਲ ਤੋਂ ਵੱਧ ਹੋਣੀ ਚਾਹੀਦੀ ਆ ਸਿੱਦੇ ਨਾਲ ਹੀ ਵਿਦੇਸ਼ਾਂ ਦੇ ਵਿੱਚ ਵੀ ਆਨਲਾਈਨ ਭਰਤੀ ਸ਼ੁਰੂ ਕੀਤੀ ਗਈ ਆ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਜਿਹੜੇ ਤੁਹਾਡੇ ਜਾਣਕਾਰ ਬੈਠੇ ਨੇ ਉਹਨਾਂ ਨੂੰ ਵੀ ਆਪਾਂ ਆਨਲਾਈਨ ਭਰਤੀ ਹੈ ਜਿਹੜੀ www.akalidalbharti.com ਇਸ ਵੈਬਸਾਈਟ ਤੇ ਜਾ ਕੇ ਤੁਸੀਂ ਉੱਥੇ ਮੈਂਬਰ ਬਣ ਸਕਦੇ ਹੋ ਸੋ ਇਸ ਲਈ ਆਪਾਂ ਵੱਧ ਤੋਂ ਵੱਧ ਜਿਹੜੇ ਮੈਂਬਰ ਆ ਜਿਹੜੇ ਸ਼ਰੋਮਣੇ ਆ ਕਾਲੀਦਾਨ ਦੇ ਬਣਾਈਏ ਇਸ ਭਾਟੀ ਦੇ ਵਿੱਚ ਡੱਟ ਕੇ ਆਪਾਂ ਸਹਿਯੋਗ ਦੇਈਏ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਹੀ ਮਜ਼ਬੂਤ ਇੱਕ ਪੰਥਕ ਪਲੈਟਫਾਰਮ ਅਸੀਂ ਤਿਆਰ ਕਰ ਸਕੀਏ ਸੋ ਇਸ ਲਈ ਇਹਨੀਆਂ ਗੱਲਾਂ ਕਰਦਾ ਹੋਇਆ ਮੈਂ ਫਿਰ ਤੁਹਾਡਾ ਸਾਰਿਆਂ ਦਾ ਸਾਰੇ ਪ੍ਰਬੰਧਕਾਂ ਦਾ ਜੋਲਾ ਸਾਹਿਬ ਦਾ ਹਰਪ੍ਰੀਤ ਸਿੰਘ ਦਾ ਉਹਨਾਂ ਦੀ ਸਾਰੀ ਟੀਮ ਦਾ ਮੈਂ ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਪ੍ਰੈਸ ਤੋਂ ਜਿੰਨੇ ਵੀ ਸਾਡੇ ਸਤਿਕਾਰਯੋਗ ਵੀਰ ਆਇਆ ਉਹਨਾਂ ਦਾ ਵੀ ਧੰਨਵਾਦ ਮੈਂ ਇੱਕ ਜਕਾਰਾ ਬੁਲਾਉਣਾ ਚਾਹੀਦਾ ਵਿੱਚ ਕਿਉਂਕਿ ਬੜੇ ਜੋਸ਼ ਦੇ ਨਾਲ ਤੁਸੀਂ ਆਏ ਹੋ ਸੋ ਦੋਨੋਂ ਹੱਥ ਖੜੇ ਕਰਕੇ ਜੇ ਮੇਰੀਆਂ ਗੱਲਾਂ ਨਾਲ ਸਹਿਮਤ ਹ ਤੁਸੀਂ ਸਾਰਿਆਂ ਨੇ ਭਰੋਸਾ ਦਿਵਾਉਣਾ ਕਿ ਸਾਰੇ ਅਸੀਂ ਸਾਡੀ ਜਿਹੜੀਆਂ ਸਿਰਮੌਰ ਸਸਤਾਵਾਂ ਨੇ ਸਿੱਖ ਆਗੂਆਂ ਦੀਆਂ ਚਾਹੇ ਉਹ ਸ਼੍ਰੀ ਕਾਲ ਤਖਤ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ ਡਟ ਕੇ ਅਸੀਂ ਇਹਨਾਂ ਸਸਤਾਵਾਂ ਦੇ ਨਾਲ ਖੜੇ ਆ